ਲਓ ਜੀ, ਪੂਰੇ ਪੰਜਾਬ ਦੇ ਵਿੱਚ ਚਰਚਾ ਹੈ ਜੀ ਸ਼੍ਰੀ ਚਮਕੌਰ ਸਾਹਿਬ ਦੇ ਇਸ ਬੰਨ ਦੀ ਜੀ। ਔਰ ਦੇਖੋ, ਦੌਦਪੁਰ ਵਾਲਾ ਬੰਨ ਕਹਿੰਦੇ ਜੀ, ਬੜਾ ਜ਼ਬਰਦਸਤ ਕੰਮ ਕੀਤਾ ਪੰਜਾਬੀਆਂ ਨੇ ਜੀ ਇੱਥੇ ਜੀ। ਆਹ ਤੁਸੀਂ ਦੇਖ ਸਕਦੇ ਜੀ ਨਜ਼ਾਰਾ ਜੀ। ਔਰ ਦੇਖੋ, ਹੁਮ ਹੁਮਾ ਕੇ ਸੰਗਤ ਇੱਥੇ ਪਹੁੰਚੀ ਹੋਈ ਹੈ ਜੀ ਔਰ ਸਤਲੁਜ ਦਾ ਵਹਾਅ ਜਿਹੜਾ ਹੈ ਇਹਨਾਂ ਨੇ ਰੋਕ ਲਿਆ ਜੀ। ਔਰ ਇੱਕ ਖਾਸ ਸ਼ਖਸੀਅਤ ਦੇ ਨਾਲ ਮਿਲਾ ਰਹੇ ਜੀ ਤੁਹਾਨੂੰ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਕੀ ਨਾਮ ਜੀ ਤੁਹਾਡਾ ਜੀ?
ਜਗਰੂਪ ਸਿੰਘ।
ਹਾਂਜੀ, ਆ ਹੈ ਜੀ ਸਰਦਾਰ ਜਗਰੂਪ ਸਿੰਘ ਜੀ। ਇਹਨਾਂ ਨੇ ਕੰਮ ਕੀਤਾ ਜੀ ਅਸਲੀ ਖਾਸ ਕੰਮ, ਆਪਣੀ ਜ਼ਮੀਨ ਜਿਹੜੀ ਹੈ ਉਹ ਵਹਿੰਦੀ ਵਹਿ ਜਾਵੇ, ਪਾਪੂਲਰ ਕੱਟਦੇ ਹੋਣ ਕੱਟ ਜਾਣ ਜੀ। ਔਰ ਇਹਨਾਂ ਨੇ ਆਪਣੇ ਪਾਪੂਲਰ ਵੀ ਵੱਢ ਦਿੱਤੇ, ਲੇਕਿਨ ਪਾਣੀ ਦਾ ਵਹਾਅ ਰੋਕ ਲਿਆ ਜੀ। ਕੀ ਕਹਿੰਦੇ ਜੀ, ਕਿੱਦਾਂ ਹੋਇਆ ਜੀ ਇਹ ਜੀ?
ਬਾਈ ਜੀ, ਜਦੋਂ ਪਾਣੀ ਆਇਆ ਉਨੱਤੀ ਤਰੀਕ ਨੂੰ ਜੀ, ਮੈਨੂੰ ਮਹਿਕਮਾ ਨੇ ਇੱਕ ਵਾਰ ਪੁੱਛਿਆ, ਆਪਣੇ ਜਿਹੜੇ ਸੇਵਾਦਾਰ ਬੰਦੇ ਸੀਗੇ ਕਹਿੰਦੇ ਵੀ ਪਪੂਲਰ ਵੱਢਣਾ ਹੈ।
ਹੂੰ ਜੀ, ਹੂੰ।
ਮਾਂ ਜੀ, ਏਰੀਆ ਬਚਦਾ ਬਚਦਾ ਕੋਈ ਚੱਕਰ ਨਹੀਂ, ਵੀ ਸਾਡੇ ਬੂਟੇ ਖਰਾਬ ਹੁੰਦੇ ਆ ਹੋ ਜਾਣ, ਕੋਈ ਗੱਲ ਨਹੀਂ ਹੈਗੀ, ਵੀ ਪਰ ਏਰੀਆ ਬਚਣਾ ਚਾਹੀਦਾ ਜੀ, ਏਰੀਆ ਬਚਣਾ ਚਾਹੀਦਾ ਜੀ, ਕੋਈ ਗੱਲ ਨਹੀਂ, ਬੂਟੇ ਫੇਰ ਹੋ ਜਾਣਗੇ ਜੀ।
ਹੂੰ ਹੂੰ ਏਰੀਆ ਬਚਣਾ ਚਾਹੀਦਾ। ਹੂੰ ਹੂੰ
ਇਹਦੇ ਵਿੱਚ ਸਰਦਾਰ ਮਹਿੰਦਰ ਸਿੰਘ ਫਰੀਦ ਤੋਂ, ਸਰਦਾਰ ਲੈਂਬਰਦਾਸ ਦੌਦਪੁਰ ਤੋਂ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਜੀ।
ਹੂੰ ਹੂੰ ਇਹ ਪਿੰਡ ਮਾਲੇ ਵਾਲੇ ਕਹਿੰਦੇ ਇਸ ਨੂੰ?
ਉਹਨਾਂ ਨੇ ਮੇਰੀ ਪੂਰੀ ਹੈਲਪ ਕਰੀ ਆ। ਇਹ ਪਿੰਡ ਮਾਲੇ ਵਾਲੇ ਕਹਿੰਦੇ ਜੀ ਇਹਨੂੰ।
ਮਾਲੇ ਵਾਲੇ ਪਿੰਡ ਹੈ।
ਹਾਂਜੀ ਹਾਂਜੀ।
ਹੂੰ
ਆਲੇ ਦੁਆਲੇ ਪਿੰਡਾਂ ਬਜੀਦਪੁਰ, ਰਸੀਦਪੁਰ, ਧੁੰਮੇਵਾਲ, ਦੌਦਪੁਰ, ਅਟਾਰੀ, ਸਾਰੇ ਪਿੰਡਾਂ ਨੇ ਮਦਦ ਭੇਜੀ ਆ ਜੀ।
ਹੂੰ ਹੂੰ
ਉਧਰ ਧੌਲਰਾਂ, ਕੰਦੋਲਾ, ਕਤਲੌਰ, ਬਸੀ, ਕੀੜੀ ਅਫਗਾਨਾ, ਸਭ ਪਿੰਡਾਂ ਨੇ ਮਿੱਟੀ ਦੀਆਂ ਟਰਾਲੀਆਂ ਭੇਜੀਆਂ ਬਕਾਇਦਾ ਜੀ।
ਹੂੰ ਕਿੰਨੇ ਪਾਪੂਲਰ, ਕਿੰਨੀ ਕੀਮਤ ਦੇ ਪਾਪੂਲਰ ਹੜ ਕੇ ਤੁਹਾਡੇ ਜਾਂ ਵੱਢ ਕੇ ਤੁਸੀਂ ਲਗਾ ਤੇ ਇੱਥੇ ਜੀ?
ਤਕਰੀਬਨ ਪੰਜ ਲੱਖ ਦੇ ਗੇੜੇ ਤਾਂ ਹੋਣਗੇ ਜੀ।
ਪੰਜ ਲੱਖ ਦੀ ਜੀ।
ਹਾਂਜੀ
ਯੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਈ, ਜਿੱਥੇ ਇੰਨੇ ਬੰਦੇ ਰੋਟੀ ਖਾਂਦੇ ਆ, ਉੱਥੇ ਆਪਾਂ ਵੀ ਖਾਈ ਜਾਵਾਂ, ਕੋਈ ਗੱਲ ਨਹੀਂ ਜੀ, ਕੋਈ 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 ਪਰਵਾਹ ਨਹੀਂ ਹੈਗੀ।
ਹੂੰ ਹੂੰ ਆਹ ਦੇਖੋ ਜੀ ਸ਼ਖਸੀਅਤ, ਪੰਜ ਲੱਖ ਦੇ ਪਾਪੂਲਰ ਜਿਹੜੇ ਹੈ ਇਹਨਾਂ ਨੇ ਵੱਢ ਦਿੱਤੇ ਕਿ ਢਾਹ ਜਿਹੜੀ ਹੈ ਪ੍ਰੋਪਰ ਹੋ ਜਵੇ ਔਰ ਪਾਣੀ ਦਾ ਵਹਾਅ ਰੁਕ ਜਾਵੇ ਜੀ। ਐਦਾਂ ਹੁੰਦੀ ਜੀ ਗੱਲ। ਪੰਜਾਬੀਆਂ ਦੀ ਬੱਲੇ ਬੱਲੇ ਹੈ ਫਿਰ ਹੈ ਜੀ, ਚੱਕ ਤੇ ਫੱਟੇ ਚੱਕਦੇ ਜੀ ਹੈ।
ਹਾਂਜੀ ਹਾਂਜੀ, ਲੈ ਜੀ, ਕਿਆ ਬਾਤ ਆ। ਹਾਂਜੀ ਹਾਂਜੀ।
ਇਹ ਇਹ ਚੜ੍ਹਦੀ ਕਲਾ ਜੀ ਪੰਜਾਬ ਦੀ, ਇਹ ਚੜ੍ਹਦੀ ਕਲਾ ਏ, ਇਹੀ ਚੜ੍ਹਦੀ ਕਲਾ ਏ ਜਿਹੜੀ ਪੰਜਾਬੀਆਂ ਦੀ ਸਾਰੀ ਦੁਨੀਆ ਤੋਂ ਵਿਲੱਖਣ ਕਰਦੀ ਆ।
ਹਾਂ ਹੂੰ
ਤੇ ਤੁਸੀਂ ਇਹ ਦੇਖ ਲਓ, ਇਸ ਸ਼ਖਸ ਦੇ ਸੱਤ ਅੱਠ ਲੱਖ ਦਾ ਮਾਲ ਤਾਂ ਅੱਜ ਕੱਲ੍ਹ ਕਿਸੇ ਦਾ ਸੱਤ ਅੱਠ ਹਜ਼ਾਰ ਦਾ ਨੁਕਸਾਨ ਹੋ ਜਾਵੇ, ਬੰਦਾ ਬਿਮਾਰ ਹੋ ਜਾਂਦਾ।
ਹੂੰ ਹੂੰ
ਮੈਂ ਆਪਣੇ ਅੱਖੀਂ ਦੇਖਿਆ ਜੀ ਇਹਨਾਂ ਨੂੰ ਆਪ ਆਪਣੇ ਹੱਥਾਂ ਦੇ ਨਾਲ ਵੱਢ ਵੱਢ ਕੇ ਪਪੂਲਰ ਢਾਹ ਨੂੰ ਰੋਕਣ ਦੀ ਇਹ ਕੋਸ਼ਿਸ਼ਾਂ ਕਰ ਰਹੇ ਸੀ।
ਹੂੰ ਹੂੰ
ਉਸ ਤੋਂ ਬਾਅਦ ਚਲੋ ਪਪੂਲਰ ਇਹਨਾਂ ਨੇ ਆਪਣੇ ਸਾਰੇ ਹੜਾਤੇ, ਕਹਿੰਦੇ ਇਲਾਕਾ ਬਚਣਾ ਚਾਹੀਦਾ। ਉਹ ਤੋਂ ਬਾਅਦ ਮੇਰਾ ਖਿਆਲ ਆ ਤਿੰਨ ਚਾਰ ਸੌ ਟਰਾਲੀ ਇਹਨਾਂ ਦੇ ਪਿੰਡ ਤੋਂ ਆਈ ਆ।
ਹੂੰ
ਇਹਨਾਂ ਦੀ ਮਾਤਾ, ਇਹਨਾਂ ਦਾ ਬੇਟਾ ਵੀ ਉੱਥੇ ਸੇਵਾ ਦੇ ਵਿੱਚ ਜੁਟਿਆ ਹੋਇਆ ਤਾਂ ਕੰਦੋਲੇ।
ਹੂੰ
ਸਾਡਾ ਚੈਨਲ ਆ ਜੀ ਕਰਮਜੀਤ ਸਿੰਘ, ਉਹਦੇ ਪਰ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ।
ਹੂੰ
ਇਹਨਾਂ ਦਾ ਉੱਥੇ ਸਾਰਾ ਪਿੰਡ ਬੱਚਾ ਬੱਚਾ ਥੈਲੇ ਭਰਨ ਲੱਗਿਆ ਹੋਇਆ ਤਾਂ, ਟਰਾਲੀਆਂ ਭਰਨ ਲੱਗਿਆ ਹੋਇਆ ਤਾਂ, ਤਾਂ ਜੋ ਇਸ ਢਾਹ ਨੂੰ ਰੋਕਿਆ ਜਾ ਸਕੇ।
ਹੂੰ
ਹੋਰ ਤਾਂ ਹੋਰ ਸਰ, ਜਿਹੜੇ ਲੋਕ ਇਹਨਾਂ ਨਾਲ ਜਿੱਦਾਂ ਪਿੰਡਾਂ ਦੇ ਵਿੱਚ ਕਈ ਵਾਰ ਮਤਭੇਦ ਆਪਸੀ ਅਕਸਰ ਹੋ ਜਾਂਦੇ ਆ, ਉਹ ਵੀ ਲੋਕ ਆ ਕੇ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ ਗਏ ਕਿ ਜਗਰੂਪਾ ਟੈਨਸ਼ਨ ਵਾਲੇ ਤੇਰੇ ਨਾਲ ਖੜੇ ਆ।
ਹੂੰ
ਇਹ ਆ ਪੰਜਾਬੀਅਤ, ਇਹ ਆ ਪੰਜਾਬ ਦੀ ਪਛਾਣ।
ਹਾਂ, ਇਹ ਹੈ ਕਿ
ਇਸ ਇਸ ਟਾਈਮ ਹੀ ਜਾ ਕੇ ਸਾਡੇ ਪਿੰਡ ਦੇਖ ਸਕਦੇ ਆ, ਹੁਣ ਵੀ ਮੇਰੇ ਘਰ ਦੇ ਮੂਹਰੇ ਘੱਟੋ ਘੱਟ ਦਸ ਟਰਾਲੀਆਂ ਗਿਰੀਆਂ ਹੋਈਆਂ ਰੇਤੇ ਦੀਆਂ, ਉਹਨੂੰ ਪਿੰਡ ਦੀਆਂ ਜਨਾਨੀਆਂ, ਬੱਚੇ ਸਭ ਥੈਲੇ ਭਰਨ ਲੱਗੇ ਹੋਏ ਨੇ ਜੀ।
ਹੂੰ ਇਹ ਕਹਿੰਦੇ ਜਿਹੜੇ ਬੋਲਦੇ ਨਹੀਂ ਸੀ ਉਹ ਵੀ ਆ ਕੇ ਨਾਲ ਖੜ ਕੇ ਤੁਹਾਡੇ।
ਸਭ ਏ ਟੂ ਜ਼ੈਡ ਜੀ, ਸਭ ਇਹ ਸਭ ਖੜੇ ਆ ਜੀ, ਹੋਰ ਤਾਂ ਹੋਰ ਜੀ, ਮੈਂ ਪਰਦੇਸੀ ਬੰਦੇ ਸਾਡੇ ਭੱਠੇ 'ਤੇ ਰਹਿੰਦੇ ਨੇ ਜੀ, ਮੁਕਤ ਭੱਠੇ ਪਰ, ਉੱਥੋਂ ਉਹਨਾਂ ਬੰਦਿਆਂ ਨੂੰ ਵੀ ਆਪ ਲਿਆ ਕੇ ਉਰੇ ਕੰਮ ਕਰਾਇਆ ਜੀ।
ਸਾਰੇ ਗਿਲੇ ਸ਼ਿਕਵੇ ਦੂਰ। ਹੂੰ
ਉਹ ਬੰਦੇ ਖੁਸ਼ ਹੋ ਕੇ ਕੰਮ ਕਰਕੇ ਗਏ ਨੇ ਜੀ ਪੂਰੇ ਐਨ ਵਧੀਆ, ਆਪਣੀ ਗੱਡੀ ਵਿੱਚ ਲਿਆ ਕੇ ਕੰਮ ਕਰਾਇਆ ਜੀ ਬੰਦਿਆਂ ਕੋਲੋਂ, ਬਹੁਤ ਵਧੀਆ ਕੰਮ ਕਰਕੇ ਗਏ ਨੇ ਜੀ ਬੰਦੇ।
ਹੂੰ ਵਾਹ ਜੀ ਵਾਹ, ਕਮਾਲ। ਹੂੰ ਇਹ ਸਾਬਕਾ ਸਰਪੰਚ ਹੈ ਜੀ।
ਹਾਂਜੀ, ਇਹਨਾਂ ਦੀ ਬਦੌਲਤ ਹੋਇਆ ਸਾਰਾ ਕੁਝ ਜੀ।
ਹਾਂਜੀ, ਇਹਨਾਂ ਦੀ ਬਦੌਲਤ ਹੋਇਆ ਜੀ। ਕੀ ਨਾਂ ਜੀ ਦੱਸੋ ਜੀ?
ਹਾਂਜੀ, ਇਹਨਾਂ ਨੇ ਮੈਨੂੰ ਹੌਸਲਾ ਦਿੱਤਾ ਜੀ।
ਮੇਰਾ ਨਾਮ ਸਾਬਕਾ ਸਰਪੰਚ ਲੈਂਬਰਦਾਸ।
ਹੂੰ
ਜਿਹੜੀ ਕਿ ਉਨੱਤੀ ਤਰੀਕ ਨੂੰ ਅਸੀਂ ਮਤਲਬ ਵੀਡੀਓ ਵਾਇਰਲ ਕਰੀ ਤੀ ਨਾ, ਉਹਦੇ ਉੱਪਰ ਕੰਮ ਹੋਇਆ ਤੀਹ ਤਰੀਕ ਨੂੰ, ਚੜ੍ਹਦੇ ਪਾਸੇ ਠੁੱਕਦੇ ਥੈਲੇ ਲੱਗੇ, ਢਾਹ ਉੱਥੇ ਦੀ ਉੱਥੇ ਰੁਕ ਗਈ, ਪਰ ਛਿਪਦਾ ਪਾਸਾ ਛੱਡਤਾ।
ਹੂੰ ਹੂੰ ਹੂੰ
ਮਤਲਬ ਵਕਤ ਮਾਰ ਮਾੜੇ ਦੀ ਗੱਲ ਆ ਵੀ ਜਿਹੜਾ ਕਿ ਮਤਲਬ ਤੀਹ ਤਰੀਕ ਨੂੰ ਕਿਸੇ ਨੇ ਨਾ ਮਤਲਬ ਵੀਡੀਓ ਪਾਤੀ, ਪ੍ਰਸ਼ਾਸਨ ਨੂੰ ਕਹਿਤਾ ਵੀ ਇੱਥੇ ਕੋਈ ਖਤਰਾ ਨਹੀਂ ਹੈ, ਕੋਈ ਕੁਝ ਨਹੀਂ ਹੈ, ਕੋਈ ਢਾਹ ਨਹੀਂ ਹੈਗੀ।
ਹੂੰ ਅੱਛਾ।
ਪ੍ਰਸ਼ਾਸਨ ਨੇ ਵੀ ਉੱਥੇ ਹੀ ਕੰਮ ਰੋਕ ਦਿੱਤਾ।
ਹੂੰ
ਐਤਵਾਰ ਨੂੰ ਆਇਆ ਨਾ ਪ੍ਰਸ਼ਾਸਨ ਦਾ ਕੋਈ ਬੰਦਾ ਬਾਬੇ, ਐਤਵਾਰ ਨੂੰ ਸ਼ਾਮ ਨੂੰ ਜਾਂ ਚਾਣਨਾ ਹੋ ਗਿਆ, ਫਿਰ ਨੱਠੇ, ਫਿਰ ਕਿਆ ਫਾਇਦਾ ਜਦ ਮਤਲਬ ਚਿੜੀਆਂ ਚੁੱਕ ਗਿਆ ਖੇਤ, ਫਿਰ ਕੋਈ ਫਾਇਦਾ ਨਹੀਂ ਕੰਮ ਕਰਨ ਦਾ ਉੱਥੇ ਦਾ।
ਹੂੰ ਹੂੰ
ਹੁਣ ਸਾਰਾ ਮਤਲਬ ਪਬਲਿਕ ਵੀ ਬਚਣਾ ਦਾ, ਸਭ ਕੁਝ ਬਚਣਾ ਦਾ ਜੇ ਕਿ ਮਤਲਬ ਪ੍ਰਸ਼ਾਸਨ ਨੇ ਵੈਸੇ ਹੁਣ ਗੌਰ ਕਰੀ ਵੀ ਆ ਪੂਰੀ, ਪ੍ਰਸ਼ਾਸਨ ਵੀ ਨਾਲ ਹੁਣ ਮੋਢੇ ਤੇ ਮੋਢਾ ਨਾਲ ਜੁੜਿਆ ਹੋਇਆ ਵਿੱਚੇ ਸਭ ਪ੍ਰਸ਼ਾਸਨ ਆ ਸਭ।
ਹੂੰ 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 ਅੱਛਾ, ਕਿੰਨੇ ਕੁ ਪਿੰਡ ਬਚਾ ਲਏ ਜੀ ਆਪਾਂ ਇਸ ਇੱਥੇ ਇਸ ਜਿਹੜਾ?
ਇਹ ਸਾਡਾ ਇਲਾਕਾ ਸਾਰਾ ਹੀ ਜੇ ਮਤਲਬ ਬੰਨ ਟੁੱਟ ਜਾਂਦਾ, ਪੱਕੇ ਮਾਛੀਵਾੜੇ ਤੱਕ ਮਤਲਬ ਪਾਣੀ ਫਿਰਨਾ ਤਾਂ ਇਹ।
ਹੂੰ
ਵਾਲੇ ਤੱਕ ਮਾਰ
ਹਾਂ, ਪੰਜਾਹ ਦੇ ਕਰੀਬ ਪਿੰਡਾਂ ਤੱਕ ਹੈ ਜੀ।
ਹੈਗਾ ਜੀ, ਹੈਗਾ ਪੰਜਾਹ ਪਿੰਡਾਂ ਦਾ ਹੈਗਾ
ਹੈ
ਚਾਲੀ ਚਾਲੀ ਪੰਜਾਹ ਪਿੰਡ ਹੈਗੇ ਤੇ,
ਜੀ। ਪੰਜਾਹ ਪਿੰਡ।
ਚਾਲੀ ਪੰਜਾਹ ਪਿੰਡਾਂ ਤੱਕ ਮਾਰ ਜਾਣੀ ਸੀ ਜੀ।
ਚਾਲੀ ਪੰਜਾਹ ਪਿੰਡ ਹੈਗੇ ਤੇ
ਹੈ ਜੀ।
ਇੱਕ ਹਲਕਾ ਤਬਾਹ ਹੋ ਜਾਣਾ ਤਾਂ ਜੀ ਪੂਰਾ, ਇੱਕ ਹਲਕਾ ਤਬਾਹ ਹੋ ਜਾਣਾ ਤਾਂ,
ਮਾਛੀ ਵਾਲੇ ਪੱਕੇ ਤੱਕ ਮਾਰ ਪੈਣੀ ਸੀ ਜੀ। ਇਹ ਹਲਕਾ ਹੀ ਸਾਰਾ ਹੋ ਜਾਣਾ, ਫਸਲਾਂ ਸਾਰੀਆਂ
ਹਾਂ,
ਇੱਕ ਹਲਕਾ ਤਬਾਹ ਹੋ ਜਾਣਾ।
ਤਬਾਹ, ਘਰਾਂ ਵੀ ਤਬਾਹ ਹੋ ਜਾਣੇ ਤੇ ਸਾਰੇ।
ਲੋਕਾਂ ਦਾ ਜਜ਼ਬਾ ਬਹੁਤ, ਲੰਗਰ ਰਸਦ ਸਭ ਕੁਝ ਲੈ ਕੇ, ਮੈਂ ਕਹਿੰਦਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਏ ਵੇ ਜੀ।
ਜਜ਼ਬਾ ਬਹੁਤ ਹੈ ਜੀ ਲੋਕਾਂ ਦਾ। ਲੰਗਰ ਦੀ ਤਾਂ ਕੋਈ ਟੋਟ ਹੀ ਨਹੀਂ ਜੀ ਉਰੇ, ਲੰਗਰ ਤਾਂ ਬਹੁਤ ਗੁਰਦੁਆਰ ਗੁਰੂ ਘਰਾਂ ਚੋਂ ਆਉਂਦੇ, ਪਿੰਡਾਂ ਚੋਂ ਬਹੁਤ ਲੰਗਰ
ਹੈ ਜੀ।
ਇਹ ਤਾਂ ਸ਼ੰਭੂ ਬਾਰਡਰ ਵਾਲਾ ਬਣ ਗਿਆ ਜੀ ਮਾਹੌਲ, ਸ਼ੰਭੂ ਬਾਰਡਰ ਬਣਿਆ ਹੋਇਆ।
ਆਏ, ਲੰਗਰ ਦੀ ਕੋਈ ਟੋਟ ਨਹੀਂ ਜੀ। ਸ਼ੰਭੂ ਬਾਰਡਰ ਵਾਲਾ ਇੱਥੇ ਮਤਲਬ ਲੰਗਰਾਂ ਦੀ ਟੋਟ ਹੀ ਨਹੀਂ ਜੀ ਕੋਈ ਰਹੀ।
ਹੂੰ ਹੂੰ
ਹਰੇਕ ਪਿੰਡ 'ਚੋਂ, ਹਰੇਕ ਗੁਰੂ ਘਰਾਂ 'ਚੋਂ ਲੰਗਰ ਆਇਆ ਜੀ। ਬਾਕੀ ਇਹ ਪੰਜਾਬੀਆਂ ਨੇ ਵਿਚਾਰਿਆਂ ਸਾਡੇ ਭਰਾਵਾਂ ਨੇ ਬਹੁਤ ਮਦਦ ਕਰੀ ਹੈ।
ਹੂੰ
ਇਹਨੇ ਜਿਵੇਂ ਵੀਰ ਨੇ ਦੱਸਿਆ ਵੀ ਮੇਰੇ ਪਾਪੂਲਰ ਜਾਂਦੇ ਜਾਵੇ, ਜੇ ਅਸੀਂ ਆਪਣੇ ਵਾਸਤੇ ਕਿਸੇ ਤੋਂ ਗਵਾ ਦਾਂਗੇ ਕੁਛ ਕਿਸੇ ਵਾਸਤੇ, ਤਾਂ ਉਹਦੇ ਵਿੱਚ ਵਾਹਿਗੁਰੂ ਦੀ ਮਿਹਰ ਭਰੇ ਹੱਥ ਰੱਖਦਾ, ਕਿਤੇ ਨਾ ਕਿਤੇ ਇਹਨੂੰ ਜਾ ਕੇ ਵੀਰ ਨੂੰ ਪਰਮਾਤਮਾ ਸਾਥ ਦਊਗਾ।
ਹੂੰ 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 ਹਾਂ, ਆਏ ਹਾਏ ਹਾਏ, ਕਿਆ ਵੱਡੀ ਗੱਲ ਕਹੀ ਹੈ ਵੀ।
ਇੱਕ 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 ਹੋਰ ਆਈ, ਜੇ ਨਾ ਕੋਈ ਬੰਦਾ ਕਹਿੰਦਾ ਜੀ ਮੈਂ ਕਦੇ ਰੱਬ ਨਹੀਂ ਦੇਖਿਆ ਹੈਗਾ, ਅੱਜ ਉਹ ਦੌਲਤਪੁਰ ਬੰਨ੍ਹ ਤੇ ਆ ਕੇ ਜਾ ਦੇਖ ਲਵੇ।
ਹਾਂਜੀ ਹਾਂਜੀ।
ਜਿੰਨੇ ਵੀ ਸੇਵਾਦਾਰ ਨੇ ਇਹ ਸਾਰੇ ਰੱਬ ਦਾ ਰੂਪ ਨੇ ਜੀ, ਸਾਰੇ
ਇੱਥੇ ਰੱਬ ਵਸਦਾ ਜੀ ਹੁਣ
ਹਾਂ।
ਰੱਬ ਦਾ ਰੂਪ ਨੇ ਜੀ। ਇਹੋ ਜਿਹੀ ਕੋਈ ਆਈਟਮ ਨਹੀਂ ਹੈਗੀ ਜੀ। ਇਹ ਉਨੱਤੀ ਤਰੀਕ ਤੋਂ ਹੀ ਲੈ ਕੇ ਬ੍ਰੈਡ, ਬਰਫੀ, ਖੀਰ, ਹੁਣ ਵੀ ਪਤਾ ਨਹੀਂ ਗਿਣੇ ਨਹੀਂ ਹੁੰਦਾ ਜੀ, ਇੰਨੀ ਸੰਗਤ ਸੇਵਾ ਲੰਗਰ ਲੈ ਕੇ ਪਹੁੰਚੀ ਹੋਈ ਹੈ, ਗਿਣ ਨਹੀਂ ਹੁੰਦੀ ਜੀ।
ਹੂੰ
ਦੌਲਤਪੁਰ ਪਿੰਡ ਤੋਂ ਬਾਹਰ ਤੱਕ ਟਰਾਲੀਆਂ ਖੜੀਆਂ ਜੀ ਹੁਣ ਵੀ, ਇੰਨੀ ਮਿੱਟੀ ਨਹੀਂ ਆਉਂਦੀ ਜਿੰਨਾ ਲੰਗਰ ਵਾਲੇ ਪਹੁੰਚ ਜਾਂਦੇ ਆ ਜੀ।
ਹੂੰ
ਇਹੀ
ਹੂੰ
ਲੰਗਰ ਤਾਂ ਚਾਰ ਪੰਜ ਗੁਰੂ ਘਰਾਂ ਨੇ ਗੱਡੀਆਂ ਮੋੜੀਆਂ ਜੀ, ਮਤਲਬ ਵੀ ਲੰਗਰ ਗੁਰੂ ਘਰ ਇਹ ਦੇ ਲਓ ਤੁਸੀਂ,
ਆਪਣੇ ਲੋਕਾਂ ਦਾ ਬਹੁਤ ਧੰਨਵਾਦ ਆ ਜੀ।
ਹੂੰ
ਇਹ ਤਾਂ ਜੀ ਇਹ ਤਾਂ ਹੀ ਸਾਨੂੰ ਕਰਜ਼ਾਈ ਕਰਤਾ।
ਇੱਥੇ ਵਾਧੂ ਲੰਗਰ ਚੱਲਦੇ।
ਹੂੰ
ਅਸੀਂ ਅਸੀਂ ਐ ਨਹੀਂ ਕਹਿੰਦੇ ਵੀ ਅਸੀਂ ਬੂਟੇ ਵਾਟਾ ਪਟਵਾ, ਉਹ ਤਾਂ ਸਾਡਾ ਉੱਤਰ ਕੇ ਸਾਡੇ ਸਿਰ ਸਾਰਾ ਭਾਰ ਚੜ੍ਹ ਗਿਆ ਜੀ ਲੋਕਾਂ ਦਾ, ਇੰਨਾ ਸਾਨੂੰ ਪਿਆਰ ਲੋਕਾਂ ਚੜ੍ਹ ਗਿਆ ਜੀ,
ਹੂੰ ਅੱਛਾ, ਭਾਰ ਚੜ ਗਿਆ।
ਲੋਕਾਂ ਦਾ ਪਿਆਰ ਦਾ ਕਰਜ਼ਾ ਚੜ ਗਿਆ ਜੀ, ਪਿਆਰ ਦਾ ਕਰਜ਼ਾ ਚੜ ਗਿਆ ਕਹਿੰਦੇ।
ਸਾਡੇ ਸਿਰ ਭਾਰ ਚੜ੍ਹ ਗਿਆ ਜੀ, ਪਿਆਰ ਦਾ ਕਰਜ਼ਾ ਚੜ੍ਹ ਗਿਆ ਸਾਡੇ ਸਿਰ।
ਹੂੰ ਹੂੰ
ਤੇ ਇੱਥੇ ਨਾ ਸਰ ਤੁਹਾਨੂੰ ਹੋਰ ਦੱਸਦਾ ਮੈਂ, ਇੱਥੇ ਉਸ ਵਿਅਕਤੀ ਨੇ ਵੀ ਆ ਕੇ ਤਸਲੇ ਚੱਕੇ ਆ, ਥੈਲੇ ਚੱਕੇ ਆ, ਸੇਵਾ ਕਰੀ ਆ।
ਜਿਹੜੇ ਚਿੱਟੇ ਕੱਪੜੇ ਪਾ ਕੇ ਸਰਕਾਰੀ ਜੋਬ ਕਰਨ ਵਾਲੇ ਲੋਕ ਆ, ਜਿਨ੍ਹਾਂ ਨੇ ਕਦੇ ਇੱਕ ਤਸਲਾ ਵੀ ਨਹੀਂ ਕਦੇ ਚੱਕਿਆ ਹੋਣਾ,
ਹੂੰ
ਘਰ 'ਚ ਆਪਣੇ ਇੱਕ ਤਸਲਾ ਵੀ ਨਹੀਂ ਚੱਕਿਆ,
ਉਹ ਇੱਕ ਵੀ ਨਹੀਂ ਚੱਕਿਆ ਹੋਊਗਾ ਨਾ, ਉਹ ਵੀ ਨੌਜਵਾਨ ਜਾਂ ਵਿਅਕਤੀ ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਉਮਰ ਦੇ ਬੰਦੇ, ਉਹ ਵੀ ਆ ਕੇ ਨਾਲ ਇੱਥੇ ਅਸੀਂ ਸੇਵਾ ਕਰਦੇ ਦੇਖੇ ਆ।
ਉਹ ਵੀ ਪਹੁੰਚੇ ਹੋਏ ਆ। ਆਪ ਆਇਓ ਜੀ ਕੈਮਰਾ ਜੀ ਇੱਥੇ ਸਾਰਿਆਂ ਤੇ ਜੀ।
ਆਹ ਦੇਖ ਲਓ ਜੀ।
ਆਹ ਦੇਖੋ ਜੀ, ਸਿੰਘ ਸੂਰਮੇ ਡਟੇ ਹੋਏ ਆ ਜੀ, ਕਿਆ ਕਮਾਲ ਦੀ ਗੱਲ ਹੈ ਜੀ। ਐਦਾਂ ਹੁੰਦਾ ਜੀ ਕੰਮ ਜੀ। ਆਹ ਦੇਖੋ ਜਜ਼ਬਾ, ਆਹ ਦੇਖੋ ਜੌ ਜਲਾਲ ਜੀ, ਆਹ ਦੇਖੋ ਲਾਈਨ ਬਣੀ ਹੋਈ ਪੂਰੀ ਦੀ ਪੂਰੀ। ਮੈਂ ਕਹਿੰਦਾ ਬੱਲੇ ਬੱਲੇ ਕਰਾਈ ਹੋਈ ਹੈ ਜੀ, ਕਿਆ ਕਹਿਣੇ ਜੀ, ਬਹੁਤ ਜ਼ਬਰਦਸਤ ਕੰਮ ਹੋ ਰਿਹਾ ਜੀ, ਕਿਆ ਕਹਿਣੇ ਜੀ। ਦੇਖੋ ਜੀ, ਆਹ ਪੂਰਾ ਦਿਖਾਓ ਜੀ ਸਾਰਾ, ਸਤਲੁਜ ਵੱਲ ਵੀ ਕੈਮਰਾ ਪਾਇਓ ਜੀ। ਪਾਣੀ ਦਾ ਵਹਾਅ ਦੇਖੋ ਕਿੰਨੀ ਤੇਜ਼ ਚੱਲ ਰਿਹਾ ਜੀ। ਮੈਂ ਕਹਿੰਦਾ ਜੀ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਪਰ ਜਜ਼ਬਾ ਉਹ ਤੋਂ ਵੀ ਡਬਲ ਤੇਜ਼ ਹੈ ਜੀ। ਔਰ ਸਾਰੇ ਪਾਸੇ ਜਨਤਾ ਹੀ ਜਨਤਾ, ਸੰਗਤ ਹੀ ਸੰਗਤ ਇੱਥੇ ਪਹੁੰਚੀ ਹੋਈ ਹੈ ਜੀ। ਔਰ ਇਸ ਪਾਣੀ ਦੇ ਵਹਾਅ ਨੂੰ ਰੋਕ ਲਿਆ, ਕਾਮਯਾਬੀ ਮਿਲੀ ਹੈ ਜੀ। ਬਹੁਤ ਜ਼ਬਰਦਸਤ ਕੰਮ ਹੈ ਜੀ। ਵਾਕਈ ਇਹਨਾਂ ਨੇ ਸਹੀ ਕਿਹਾ ਕਿ ਜੇ ਰੱਬ ਦੇ ਦਰਸ਼ਨ ਕਰਨੇ ਇੱਥੇ ਆ ਕੇ ਕਰ ਲਓ ਜੀ, ਇੱਥੇ ਆ ਕੇ ਕਰੋ ਜੀ।
ਇੱਥੇ ਆ ਕੇ ਕਰੋ ਜੀ। ਹਾਂ ਹੁਣ ਹਾਂ ਜੀ, ਬਿਲਕੁਲ ਗੱਲ ਸਹੀ ਹੈ ਜੀ।
ਹਾਂ ਹੂੰ
ਪਰਮਾਤਮਾ ਉਰੇ ਆਇਆ ਹੋਇਆ ਜੀ, ਹੁਣ ਢੁੱਕੇ ਹੋਏ ਆ ਪਰਮਾਤਮਾ ਵੀ, ਸਾਰਾ ਕੁਝ ਉਰੇ ਦੇਖਣ ਨੂੰ ਮਿਲਦਾ।
ਹੂੰ ਹੂੰ ਹਾਂਜੀ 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 ਕਿਹਨਾਂ ਦੇ ਜੀ?
ਪਰਮਾਤਮਾ ਹਾਜ਼ਰ ਨਾਜ਼ਰ ਆ ਜੀ ਉਰੇ।
ਹਾਂਜੀ, ਕਿਆ ਕਹਿੰਦੇ ਜੀ?
ਜਨਾਬ, ਹੁਣ ਇਸ ਟਾਈਮ ਜਿਵੇਂ ਡੀਸੀ ਸਾਹਿਬ ਆ, ਐਸਡੀਐਮ ਸਾਹਿਬ ਆ, ਰਾਤ ਨੂੰ ਇੱਥੇ ਆਉਂਦੇ ਆ, ਪਰ ਜਿਹੜੇ ਇਹੋ ਜਿਹੇ ਗਲਤ ਆਨਸਰ ਵੀਡੀਓ ਪਾਉਂਦੇ ਨਾ ਬਣਾ ਕੇ ਵੀ ਮਤਲਬ ਤੇ ਕੋਈ ਖਤਰਾ ਨਹੀਂ ਹੈਗਾ, ਉਹਨਾਂ ਨੂੰ ਨੱਥ ਪਾ ਦੇਣੀ ਚਾਹੀਦੀ ਆ।
ਹੂੰ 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 ਅੱਛਾ, ਅਸੀਂ ਤਾਂ ਐਕਚੁਅਲ ਮੰਜ਼ਰ ਦਿਖਾਤਾ ਜੀ ਤੁਹਾਡਾ।
ਉਹਨਾਂ ਤੇ ਉਹਨਾਂ ਪਰ ਕਾਰਵਾਈ ਕਰਨੀ ਚਾਹੀਦੀ ਉਹਨਾਂ ਪਰ ਵੀ ਕਿਉਂ ਮਤਲਬ ਗਲਤ। ਦੇਖੋ, ਹੁਣ ਪ੍ਰਸ਼ਾਸਨ ਪੂਰੀ ਤਰ੍ਹਾਂ ਐਸਡੀ ਹੋਇਆ, ਐਕਸੀਨ ਹੋਇਆ ਜਾਂ ਹੋਰ ਵਰਕਰ ਹੋਏ, ਸਭ ਐਨ ਰਾਤ ਨੂੰ ਤਹਿ ਦਿਲੋਂ ਮਤਲਬ ਜੁੜੇ ਪਏ ਆ ਇੱਥੇ ਨਾਲ, ਪਬਲਿਕ ਦੇ ਨਾਲ ਜੁੜੇ ਪਏ ਆ।
ਹਾਂ ਹੂੰ ਲਓ ਜੀ, ਇੱਕ ਖਾਸ ਸੰਦੇਸ਼ਾ ਇਹਨਾਂ ਨੇ ਦਿੱਤਾ ਜੀ, ਇੱਕ ਖਾਸ ਸੁਨੇਹਾ ਦਿੱਤਾ ਜੀ ਕਿ ਪੰਜਾਬੀਓ ਅਫਵਾਹਾਂ ਨਾ ਫੈਲਾਓ ਜੀ। ਜਿੱਥੇ ਤੁਹਾਨੂੰ ਲੱਗਦਾ ਕਿ ਕੋਈ ਅਫਵਾਹ ਹੈ, ਮੈਂ ਕਹਿੰਦਾ ਜਾਓ ਉੱਥੇ ਜਾ ਕੇ ਦੇਖੋ ਜੀ। ਅਸੀਂ ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਬੰਨ੍ਹ ਦੀਆਂ ਜੀ। ਸ਼੍ਰੀ ਚਮਕੌਰ ਸਾਹਿਬ ਦਾ ਇਲਾਕਾ ਲੁਧਿਆਣੇ ਤੱਕ ਇਸ ਨੇ ਮਾਰ ਕਰਨੀ ਸੀ ਪਾਣੀ ਦੀ ਹੈ ਜੀ। ਔਰ ਇਹਨਾਂ ਨੇ ਦੇਖੋ ਜੀ, ਸੰਗਤ ਨੇ ਕਿਆ ਜਜ਼ਬਾ ਦਿਖਾਇਆ ਹੋਇਆ ਜੀ। ਬੜੀ ਜਲਦੀ ਹੋਰ ਗੱਲਾਂ ਬਾਤਾਂ ਵੀ ਤੁਹਾਡੇ ਸਨਮੁਖ ਕਰਾਂਗੇ ਜੀ। ਮੈਂ ਤੇਜਿੰਦਰ ਚੋਪੜਾ ਤੇ ਕੈਮਰੇ ਤੇ ਰਾਜੇਸ਼ ਚੋਪੜਾ ਤੇ ਮੇਰੇ ਇੱਥੇ ਸੂਤਰਧਾਰ ਸ਼੍ਰੀ ਕਰਮਜੀਤ ਸਿੰਘ ਜੀ, ਇਹਨਾਂ ਨੇ ਬਹੁਤ ਵਧੀਆ ਰੋਲ ਅਦਾ ਕੀਤਾ। ਇਹਨਾਂ ਦਾ ਇੱਕ ਚੈਨਲ ਵੀ ਹੈ, ਉਸ ਨੂੰ ਵੀ ਸਬਸਕ੍ਰਾਈਬ ਕਰ ਲਿਓ। ਇਸ ਇਲਾਕੇ ਦੇ ਵੀਡੀਓਜ਼ ਇਹ ਬਹੁਤ ਪਾਉਂਦੇ ਰਹਿੰਦੇ ਨੇ ਜੀ। ਧੰਨਵਾਦ ਜੀ, ਸ਼ੁਕਰੀਆ ਜੀ।
ਧੰਨਵਾਦ, ਸ਼ੁਕਰੀਆ ਜੀ।